ਜੇਲ੍ਹ ਤੋਂ ਆਉਣ ਤੇ ਦੋ ਦਿਨਾਂ ਬਾਅਦ ਹੀ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਆਪਣੀਆਂ ਗਰੰਟੀਆਂ ਦਿੱਤੀਆਂ ਗਈਆਂ, ਜਿੱਥੇ ਪਹਿਲਾਂ ਪਾਰਟੀ ਦੇ ਆਗੂਆਂ ਦੇ ਨਾਲ, ਨੇਤਾਵਾਂ ਦੇ ਨਾਲ, ਐਮਐਲਏਸ ਦੇ ਨਾਲ ਮੀਟਿੰਗ ਕੀਤੀ ਗਈ, ਤਾਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਆਪਣੀਆਂ ਇਹ ਦਸ ਗਰੰਟੀਆਂ ਦਿੱਤੀਆਂ ਗਈਆਂ। ਦਸੇ ਗਰੰਟੀਆਂ ਦੇ ਵਿੱਚ ਗੱਲ ਹੋਈ ਸਿੱਖਿਆ ਦੀ, ਸਿਹਤ ਦੀ, ਜੇ ਗੱਲ ਕਰੀਏ ਵਪਾਰੀਆਂ ਦੀ ਗੱਲ ਕੀਤੀ ਗਈ, ਕਿਸਾਨਾਂ ਦੀ ਗੱਲ ਕੀਤੀ ਗਈ ਔਰ ਹੋਰ ਜਿਹੜੀ ਸਹੂਲਤਾਂ ਜਿਹੜੀਆਂ ਉਹਨਾਂ ਦੀ ਗੱਲ ਕੀਤੀ ਗਈ। ਔਰ ਇਹ ਵੀ ਕਿਹਾ ਗਿਆ ਕਿ ਜਿਹੜਾ ਅਗਨੀਵੀਰ ਹੈ ਉਹਨੂੰ ਅਸੀਂ ਬੰਦ ਕਰਾਂਗੇ, ਅਸੀਂ ਪੱਕੇ ਤੌਰ ਤੇ ਬੰਦੇ ਰੱਖਾਂਗੇ, ਨਾ ਕਿ ਕੱਚੀ ਨੌਕਰੀ ਦੇਣੀ ਹੈਗੀ ਹੈ। ਤਾਂ ਇਹ ਚਾਰ, ਮਾਫ ਕਰਨਾ, ਇਹ ਦਸ ਗਰੰਟੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀਆਂ ਗਈਆਂ ਨੇ। ਤਾਂ ਇਹ ਗਰੰਟੀਆਂ ਪੂਰੀਆਂ ਡਿਟੇਲ ਵਾਈਜ਼ ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਮਝਾਵਾਂਗੇ। ਪਹਿਲੀ ਗਰੰਟੀ ਜੁੜੀ ਹੈ ਜੀ ਬਿਜਲੀ ਦੇ ਨਾਲ। ਆਮ ਆਦਮੀ ਪਾਰਟੀ ਨੇ ਪਹਿਲੀ ਗਰੰਟੀ ਦੇ ਵਿੱਚ ਦੇਸ਼ ਭਰ ਦੇ ਵਿੱਚ ਚੌਵੀ ਘੰਟੇ ਬਿਜਲੀ ਦੇਣ ਦਾ ਦਾਅਵਾ ਕੀਤਾ ਹੈ। ਕੇਜਰੀਵਾਲ ਨੇ ਕਿਹਾ ਕਿ ਉਹਨਾਂ ਕੋਲ ਖਪਤ ਤੋਂ ਜ਼ਿਆਦਾ ਬਿਜਲੀ ਪੈਦਾ ਕਰਨ ਦੀ ਸਮਰੱਥ ਹੈ। ਗਰੀਬਾਂ ਨੂੰ ਮੁਫਤ ਬਿਜਲੀ ਦਿੱਤੀ ਜਾਏਗੀ ਔਰ ਇਸ ਲਈ ਇੱਕ ਪੁਆਇੰਟ ਪੱਚੀ ਲੱਖ ਕਰੋੜ ਰੁਪਏ ਦਾ ਖਰਚ ਆਵੇਗਾ, ਇਸ ਦਾ ਪ੍ਰਬੰਧ ਉਹ ਕਰਨਗੇ। ਆਮ ਆਦਮੀ ਪਾਰਟੀ ਦਾ ਹਮੇਸ਼ਾ ਫੋਕਸ ਸਿੱਖਿਆ ਤੇ ਰਹਿੰਦਾ ਹੈ, ਸਿੱਖਿਆ ਤੇ ਸਿਹਤ ਇਹਨਾਂ ਦਾ ਮੇਨ ਫੋਕਸ ਹੁੰਦਾ ਤੇ ਉਹਨੂੰ ਲੈ ਕੇ ਵੀ ਗਰੰਟੀ ਦਿੱਤੀ ਗਈ ਹੈ। ਦੂਜੀ ਗਰੰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਹਤਰ ਸਿੱਖਿਆ, ਦੇਸ਼ ਦੇ ਬੱਚਿਆਂ ਨੂੰ ਬਿਹਤਰ ਸਿੱਖਿਆ ਦੇਣ ਦੇ ਲਈ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਬਿਹਤਰ ਬਣਾਉਣਗੇ ਔਰ ਇਹ ਕੰਮ ਕਰਨ ਦੇ ਲਈ ਪੰਜ ਲੱਖ ਕਰੋੜ ਰੁਪਏ ਦਾ ਖਰਚਾ ਆਊਗਾ। ਤੀਜੀ ਗਰੰਟੀ ਹੈ ਜੀ ਸਿਹਤ ਦੀ। ਉਹਨਾਂ ਕਿਹਾ ਕਿ ਬਿਹਤਰ ਸਹੂਲਤਾਂ ਦੇਣੀਆਂ ਨੇ, ਸਾਰਿਆਂ ਨੂੰ ਸਸਤਾ ਤੇ ਬਿਹਤਰ ਇਲਾਜ ਦਿੱਤਾ ਜਾਏਗਾ ਔਰ ਹਰ ਜ਼ਿਲ੍ਹੇ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ। ਅਸੀਂ ਸਰਕਾਰੀ ਹਸਪਤਾਲ ਨੂੰ ਬਿਹਤਰ ਤੇ ਸਾਰੀਆਂ ਸਹੂਲਤਾਂ ਦੇ ਨਾਲ ਲੈਸ ਕਰਨਗੇ ਔਰ ਇਹਦੇ ਤੇ ਵੀ ਪੰਜ ਲੱਖ ਕਰੋੜ ਦਾ ਖਰਚਾ ਆਊਗਾ। ਚੌਥੀ ਗਰੰਟੀ ਦਿੱਤੀ ਗਈ ਹੈ ਰਾਸ਼ਟਰ ਸੁਰੱਖਿਆ। ਅੱਜ ਦੇਸ਼ ਦੀ ਸੀਮਾ ਉੱਤੇ ਚੀਨ ਵੜ ਰਿਹਾ ਅਤੇ ਸਰਕਾਰ ਫੌਜ ਨੂੰ ਰੋਕ ਰਹੀ ਹੈ। ਉਹ ਕਹਿੰਦੇ ਕਿ ਜੇ ਅਸੀਂ ਆਏ ਤਾਂ ਫੌਜ ਨੂੰ ਰੋਕਿਆ ਨਹੀਂ ਜਾਊਗਾ। ਪੰਜਵੀਂ ਗਰੰਟੀ ਅਗਨੀਵੀਰ ਯੋਜਨਾ ਨੂੰ ਲੈ ਕੇ ਹੈ। ਅਗਨੀਵੀਰ ਯੋਜਨਾ ਬੰਦ ਕਰਨਗੇ ਔਰ ਫੌਜ ਵਿੱਚ ਕੱਚੀ ਨੌਕਰੀ ਬੰਦ ਕਰਕੇ ਪੱਕੀ ਨੌਕਰੀ ਸ਼ੁਰੂ ਕੀਤੀ ਜਾਏਗੀ। ਛੇਵੀਂ ਗਰੰਟੀ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਤਹਿਤ ਫਸਲ ਦਾ ਪੂਰਾ ਪੈਸਾ ਦਿੱਤਾ ਜਾਏਗਾ। ਸਵਾਮੀਨਾਥਨ ਰਿਪੋਰਟ ਦੀ ਵੀ ਇਹਦੇ ਵਿੱਚ ਗੱਲ ਕੀਤੀ ਗਈ ਹੈ। ਸੱਤਵੀਂ ਗਰੰਟੀ ਦੇ ਵਿੱਚ ਬੇਰੁਜ਼ਗਾਰੀ ਨੂੰ ਦੂਰ ਕਰਨ ਉੱਤੇ ਜੰਗੀ ਪੱਧਰ ਉੱਤੇ ਉਹਨਾਂ ਨੇ ਕਿਹਾ ਕੰਮ ਕਰਾਂਗੇ, ਵੱਧ ਤੋਂ ਵੱਧ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ। ਅੱਠਵੀਂ ਗਰੰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਜਪਾ ਦਾ ਜਿਹੜਾ ਵਾਸ਼ਿੰਗ ਹੈਗਾ ਉਹਨੂੰ ਬੰਦ ਕਰਾਂਗੇ। ਨੌਵੀਂ ਗਰੰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਦਿੱਲੀ ਨੂੰ ਮੁਕੰਮਲ ਸੂਬਾ ਬਣਾਇਆ ਜਾਏਗਾ, ਅਸੀਂ ਐਫਰਟ ਕਰਾਂਗੇ, ਦਿੱਲੀ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਊਗਾ। ਔਰ ਦਸਵੀਂ ਗਰੰਟੀ ਦੀ ਜੇ ਗੱਲ ਕਰੀਏ ਤਾਂ ਵਪਾਰੀਆਂ ਦੇ ਲਈ ਹੈ, ਜਿਹਦੇ ਵਿੱਚ ਜੀਐਸਟੀ ਨੂੰ ਪੀਐਮਐਲਏ ਤੋਂ ਬਾਹਰ ਕੀਤਾ ਜਾਏਗਾ ਤੇ ਹੋਰ ਵੀ ਕਹਿੰਦੇ ਨੇ ਕਿ ਵਪਾਰੀਆਂ ਦੇ ਲਈ ਚੰਗਾ ਕੀਤਾ ਜਾਊ। ਤਾਂ ਇਹ ਦਸ ਗਰੰਟੀਆਂ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀਆਂ ਗਈਆਂ ਨੇ ਲੋਕ ਸਭਾ ਚੋਣਾਂ ਦੇ ਲਈ। ਤਾਂ ਹੁਣ ਸਸਪੈਂਸ ਬਰਕਰਾਰ ਹੈਗਾ ਕਿਉਂਕਿ ਇੱਕ ਪਾਸੇ ਮਹਾਗਠਜੋੜ ਹੈ ਔਰ ਦੂਜੇ ਪਾਸੇ ਪੀਐਮ ਨਰਿੰਦਰ ਮੋਦੀ ਨੇ, ਤਾਂ ਹੁਣ ਸਿਆਸੀ ਜਿਹੜੀਆਂ ਤਲਖਬਾਜ਼ੀਆਂ ਵੀ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਤਾਂ ਹੁਣ ਦੇਖਦੇ ਹਾਂ ਕਿ ਕੌਣ ਜਿਹੜਾ ਆਉਣ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ ਔਰ ਕਿਹਦੀਆਂ ਗਰੰਟੀਆਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ।